ਜਦੋਂ ਸੌਦਾ ਆ ਕੇ ਅੜਦਾ ਹਨਾ, ਹੱਥ ਨਾਲ ਹੱਥ ਮਿਲਦੇ ਆ, ਉਦੋਂ ਪਤਾ ਲੱਗਦਾ ਹਨਾ ਅਸਲੀ ਤਾਂ ਵੀ ਕਿੱਥੇ ਨਿਬੜਦੀ ਆ ਗੱਲ। ਠੀਕ ਆ ਬਾਈ, ਦੇਖੋ ਮੰਡੀ ਤੇ ਰੇਟ ਜਿਹੜੇ ਕਰਨੇ ਹੁੰਦੇ ਆ ਨਾ, ਮੂੰਹੋਂ ਮੰਗੇ ਕੋਈ ਨਹੀਂ ਦਿੰਦਾ। ਜੇ ਬਾਈ ਇਹਦਾ 70,000 ਮੰਗ ਲੇ ਨਾ, 70,000 ਵੀ ਨਹੀਂ ਦਿੰਦੇ, ਆਖਣਗੇ 60 ਦੀ ਦੇ ਦੇ। ਤੁਹਾਨੂੰ ਇੱਕ ਆਪਾਂ ਤਾਜੀ ਸੂਈ ਹੋਈ ਝੋਟੀ ਜਿਹੜੀ ਤੋਰ ਕੇ ਦਿਖਾਉਣੇ ਆ। ਦੇਖੋ ਅਸੀਂ, ਬਹੁਤ ਸੋਹਣੀ ਝੋਟੀ ਆ ਹਨਾ। ਤੇ ਬਾਕੀ ਆਪਾਂ ਬਾਈ ਨਾਲ ਕਰਦੇ ਆ ਗੱਲਬਾਤ, ਡਿਟੇਲ ਲੈ ਕੇ ਦਿੰਦੇ ਆ। ਪਹਿਲਾਂ ਤੁਹਾਨੂੰ ਤੋਰ ਕੇ ਦਿਖਾਉਣੇ ਆ। ਤੁਸੀਂ ਬਾਡੀ ਬਣਤਰ ਦੇਖੋ, ਬਹੁਤ ਸੋਹਣੀ ਆ, ਪਿੱਠ ਪੁੜੇ ਦੀ ਖੜਮੀ ਆ ਜਮਾ ਇਹ। ਦੇਖੋ ਤੁਸੀਂ, ਚੰਗੇ ਕੱਦ ਕਾਠ ਵਾਲੀ ਹੈਗੀ, ਚੰਗੀ ਆ ਝੋਟੀ। ਬਾਕੀ ਦੇ ਹਾਰ ਸ਼ਿੰਗਾਰ ਵੀ ਪੂਰਾ ਜਿਹੜਾ ਬਾਈ ਨੇ ਲਾਇਆ ਹੋਇਆ। ਥਣਾਂ ਹਵਾਨਾ ਤੁਹਾਨੂੰ ਇਧਰੋਂ ਬੈਕ ਸਾਈਡ ਤੋਂ ਆਪਾਂ ਦਿਖਾ ਦਿਆਂਗੇ ਤੇ ਬਾਕੀ ਕੋਲੇ ਖੜੀ ਦਾ ਵੀ ਥਣਾਂ ਹਵਾਨਾ ਚੈੱਕ ਕਰਾਵਾਂਗੇ ਹਨਾ। ਐ ਕੱਲਾ ਕੱਲਾ ਥਣ ਜਿਹੜਾ ਲੱਗਿਆ ਹੋਇਆ ਹੈਗਾ, ਦੇਖ ਸਕਦੇ ਹੋ ਤੁਸੀਂ। ਦੇਖੋ ਇਧਰੋਂ ਕੱਦ ਕਾਠ ਵੀ ਤੇ ਫੇਸ ਬਿਊਟੀ ਦੇਖੋ ਤੁਸੀਂ, ਫੇਸ ਕੁਆਲਿਟੀ ਬਹੁਤ ਸੋਹਣੀ ਆ। ਬਾਕੀ ਆਜੋ ਬਾਈ ਨਾਲ ਪੁੱਛਦੇ ਆ, ਗੱਲਬਾਤ ਕਰਦੇ ਆ ਵੀ ਕੀ ਮਾਲ ਮੁੱਲ ਕਰਦਾ, ਕਿੰਨਾ ਦੁੱਧ ਹੈਗਾ। ਝੋਟੀ ਦੇਖੋ ਤੁਸੀਂ, ਵਧੀਆ ਚੰਗੇ ਕੱਦ ਕਾਠ ਵਾਲੀ ਹੈਗੀ। ਤੇ ਬਾਕੀ ਆਜੋ ਬਾਈ ਨਾਲ ਕਰਦੇ ਆਪਾਂ ਗੱਲਬਾਤ ਸਾਰੀ ਡਿਟੇਲ ਚ। ਦੇਖੋ, ਬਹੁਤ ਸੋਹਣਾ ਥਣ ਹਵਾਨਾ ਲੱਗਿਆ ਹੋਇਆ, ਅਡਰ ਉਡਰ ਬਹੁਤ ਸੋਹਣਾ ਲੱਗਿਆ ਹੋਇਆ ਝੋਟੀ ਨੂੰ, ਸਾਫ਼ ਜਮਾ ਇੱਕੋ ਜਿਹਾ, ਚਾਰੇ ਥਣ ਇੱਕੋ ਜਿਹੇ ਹੈਗੇ।
ਜਿਵੇਂ ਮਰਜ਼ੀ।
ਦੇਖੋ ਠੰਡੀ ਸੀਲ ਆ, ਬਾਈ ਕਹਿੰਦਾ ਜਿਵੇਂ ਮਰਜ਼ੀ ਥੱਲੇ ਬੈਠੀ ਜਾਓ। ਦੇਖੋ ਪੂਰੀ ਠੰਡੀ ਸੀਲ ਆ। ਬਾਈ ਸਤਿ ਸ੍ਰੀ ਅਕਾਲ, ਕੀ ਨਾਮ ਆ ਬਾਈ ਦਾ? ਠੀਕ ਆ ਬਾਈ, ਕਿੰਨਵੇਂ ਸੂਏ ਸੂਈ ਆ ਮੱਝ? ਤੀਜੇ ਸੂਏ ਸੂਈ ਹੋਈ ਆ। ਬੱਚਾ ਕੀ ਆ ਮਗਰ? ਕੱਟਾ ਗਾ। ਕਿੰਨਾ ਚਿਰ ਹੋ ਗਿਆ ਸੂਈ ਨੂੰ ਬਾਈ? 10 ਦਿਨ ਹੋਏ, 10-11 ਦਿਨ ਹੋ ਗਏ। ਠੀਕ ਆ ਬਾਈ, ਦੁੱਧ ਦੀ ਗੱਲ ਕਰੀਏ, ਦੁੱਧ ਫਿਰ?
ਹੁਣ ਵੀਰ ਜੀ 16 ਲੀਟਰ ਜਮਾ ਨੈਟ ਤੇ ਆ।
16 ਕਿਲੋ ਜਮਾ ਤਸੱਲੀ ਵਾਲਾ।
ਜਮਾ ਕੰਡੇ ਵਾਲਾ ਵੀਰ ਜੀ।
ਠੀਕ ਆ, ਲੈ ਵੀ 16 ਕਿਲੋ ਬਾਈ ਦੁੱਧ ਕਹਿੰਦਾ, ਚੰਗਾ ਅਡਰ ਖਰਾ, 16 ਕਿਲੋ ਦੁੱਧ ਵਾਲੀ ਕੰਪੈਸਟੀ ਵਾਲੀ ਮੱਝ ਡਬਲ ਆ ਗਈ। ਤੇ ਬਾਕੀ ਦੇ ਜੇ ਚੰਗੀ ਖੁਰਾਕ ਪਾਓ ਦੁੱਧ ਹੋਰ ਵੀ ਵੱਧ ਸਕਦੀ ਹੈ ਕਿ ਚੰਗੀ ਖੁਰਾਕ। ਮੈਲੇ ਮੂਲੇ ਤੇ ਹਜੇ ਚੱਲੀ ਨਹੀਂ ਗੀ, ਕੱਟ ਤੇ ਜਿਵੇਂ ਕਹਿ ਸਕਦੇ ਆਪਾਂ ਹਨਾ ਵੀ ਚੱਲੀ ਨਹੀਂ ਮੱਝ। ਜਿੰਨੀ ਖੁਰਾਕ ਪਾ ਜਾਓਗੇ ਇਹਨੂੰ, ਮੰਨ ਲਓ ਵੀ ਜੇ ਮਿਸਰੀ ਮੁਸਰੀ ਪਾ ਦਿਓਗੇ 2 ਕਿਲੋ ਤੇ ਗਲਕੰਦ ਪੈ ਜਾ, ਝੋਟੀ ਨੂੰ ਦੁੱਧ 2-4 ਕਿਲੋ ਹੋਰ ਵੱਧ ਜੂਗੀ। ਤੇ ਬਾਕੀ ਬਾਈ ਮੁੱਲ ਮੱਲ ਕੀ ਕਰਤਾ?
170 ਕਰ।
1,70,000 ਆ। ਠੀਕ ਆ, ਲੈਣ ਦੇਣ ਕਿੱਥੋਂ ਤੱਕ ਹੋ ਜੂ?
ਕਰ ਦਾਂਗੇ ਜੀ ਮਾਨ
ਮੌਕੇ ਤੇ ਮਾਣ ਤਾਨ ਹੋ ਜਾਊਗਾ। ਠੀਕ ਆ, ਲੈ ਵੀ ਝੋਟੀ ਦੇਖੋ ਤੁਸੀਂ, ਬਹੁਤ ਡਬਲ ਆ ਗਈ, ਤੀਜੇ ਸੂਏ ਜਿਹੜੀ ਸੂਈ ਹੋਈ ਆ, ਬੱਚਾ ਮਗਰ ਆਹ ਕੱਟਾ ਗਾ, ਦੇਖ ਸਕਦੇ ਤੁਸੀਂ। ਬਾਕੀ 10-11 ਦਿਨ ਹੋ ਗਏ ਬਾਈ ਕਹਿੰਦਾ ਸੂਈ ਨੂੰ, ਚੰਗੀ ਆ, ਸੋਹਣੀ ਆ ਝੋਟੀ। ਮੁੱਲ ਜਿਹੜਾ ਬਾਈ ਕਰਦੇ ਆ 1,70,000। ਤੇ ਬਾਕੀ ਦੇ ਦੁੱਧ ਬਾਈ ਕਹਿੰਦਾ 14-15 ਕਿਲੋ, 16 ਕਿਲੋ ਕੰਡੇ ਵਾਲਾ ਤਿਆਰ ਆ, 16 ਲੀਟਰ। ਤੇ ਨਾੜਾਂ ਨੂੜਾਂ ਦੇਖੋ ਤੁਸੀਂ, ਅਡਰ ਤੇ ਬਹੁਤ ਸੋਹਣੀਆਂ ਲੱਗੀਆਂ ਹੋਈਆਂ ਗੀਆਂ। 16 ਕਿਲੋ ਦੁੱਧ ਵਾਲੀ ਝੋਟੀ ਜਿਹੜਾ ਬਾਈ ਰੇਟ ਕਰਦੇ 1,70,000। ਜੇ ਕਿਸੇ ਭਰਾ ਨੇ ਲੈਣੀ ਆ ਤਾਂ ਤੁਸੀਂ ਮੰਡੀ ਤੇ ਜਿਹੜਾ ਵਿਜ਼ਿਟ ਕਰ ਸਕਦੇ ਹੋਗੇ, ਕਿਉਂਕਿ ਜਿਹੜੇ ਮੰਡੀ ਤੇ ਪਸ਼ੂ ਜਿਹੜੇ ਪਹੁੰਚਦੇ ਚੰਗੇ ਵੀ, ਜਿਵੇਂ ਤੁਹਾਨੂੰ ਦੱਸਿਆ ਚੰਗੇ ਵੀ ਪਹੁੰਚਦੇ ਹੈਗੇ, ਜਾਇਜ਼ ਰੇਟ ਦੇ ਵੀ ਪਹੁੰਚਦੇ। ਬਹੁਤ ਸੋਹਣੀ ਮੰਡੀ ਲੱਗਦੀ ਹੈ ਮਾਨਸਾ ਦੀ ਜਾਇਜ਼ ਰੇਟਾਂ ਦੀ। ਤਾਂ ਤੁਸੀਂ ਜਿਹੜੇ ਭਰਾ ਆਪਣੀ ਵੀਡੀਓ ਦੂਰੋਂ ਨੇੜਿਓਂ ਦੇਖਦੇ ਹੈਗੇ ਜੀ ਹਨਾ ਸਾਰੇ, ਤਾਂ ਆਹ ਮੰਡੀ ਤੇ ਆ ਕੇ ਤੁਸੀਂ ਕਿਸੇ ਵੀ ਤਰ੍ਹਾਂ ਦਾ ਪਸ਼ੂ ਲੈਣਾ ਜਿਹੜਾ ਖਰੀਦ ਸਕਦੇ ਹੋ ਆ ਕੇ। ਚੰਗੇ ਪਸ਼ੂ ਹੁੰਦੇ ਆ, ਸੋਹਣੇ ਆ।
ਜਿਹੋ ਜਿਹਾ ਮਰਜ਼ੀ ਰੇਟ ਦਾ ਘੱਟ ਵਾਲਾ ਲੈਣਾ, ਕੋਈ ਗਾਈਆਂ ਲੈਣੀਆਂ ਹੈਗੀਆਂ, ਤਾਂ ਤੁਸੀਂ ਇਹ ਮੰਡੀ ਤੇ ਆ ਕੇ ਵਿਜ਼ਿਟ ਕਰ ਸਕਦੇ ਹੋ। ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਮਾਨਸਾ ਪਸ਼ੂ ਮੰਡੀ ਤੇ, ਜਿਹੜੀ ਕਿ ਹਰ ਸ਼ੁੱਕਰਵਾਰ ਨੂੰ ਲੱਗਦੀ ਹੈਗੀ। ਤੇ ਤੁਹਾਨੂੰ ਇੱਕ ਆਪਾਂ ਬਹੁਤ ਸੋਹਣੀ ਝੋਟੀ ਜਿਹੜੀ ਤੋਰ ਕੇ ਦਿਖਾਉਣੇ ਹੈਗੇ। ਬਾਕੀ ਡਿਟੇਲ ਆਪਾਂ ਬਾਈ ਤੋਂ ਲੈ ਕੇ ਦੇਵਾਂਗੇ। ਥਣ ਹਵਾਨਾ ਦੇਖੋ ਤੁਸੀਂ, ਥਣਾਂ ਦਾ ਗੈਪ ਦੇਖੋ ਤੁਸੀਂ, ਬਹੁਤ ਸੋਹਣਾ ਹੈਗਾ, ਗਿੱਠ ਗਿੱਠ ਤੇ ਥਣ ਲੱਗਿਆ ਹੋਇਆ। ਬਾਕੀ ਆਪਾਂ ਪੁੱਛਦੇ ਹਾਂ ਬਾਈ ਨੂੰ, ਕਰਦੇ ਹਾਂ ਗੱਲਬਾਤ ਵੀ ਕੀ ਮਾਲ ਮੁੱਲ ਕਰਦਾ, ਕਿੰਨਾ ਦੁੱਧ ਹੈਗਾ। ਫੇਸ ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਥਣ ਹਵਾਨਾ ਆਪਾਂ ਤੁਹਾਨੂੰ ਕਿਰਾ ਕੋਲੋਂ ਦਿਖਾਉਂਦੇ ਹਾਂ, ਦੇਖੋ ਤੁਸੀਂ। ਖੜਾਈ ਬਾਈ ਮਾੜਾ ਜਿਹਾ, ਖੜਾਈ ਖੜਾਈ। ਦੇਖੋ ਵੀ ਸਿੰਗਾਂ ਸੁੰਗਾਂ ਦੀ ਵੀ ਬਹੁਤ ਸੋਹਣੀ ਹੈਗੀ, ਥਣ ਹਵਾਨਾ ਵੀ ਬਹੁਤ ਸੋਹਣਾ। ਤੇ ਬਾਕੀ ਆਜੋ ਬਾਈ ਨਾਲ ਗੱਲਬਾਤ ਕਰਦੇ ਹਾਂ ਵੀ ਕਿੰਨਾ ਚਿਰ ਹੋ ਗਿਆ ਸੂਈ ਨੂੰ, ਕਿੰਨਾ ਦੁੱਧ ਆ ਇਹਦੇ ਥੱਲੇ ਹਨਾ, ਕੀ ਰੇਟ ਕਰਦਾ ਗਾ। ਰੋਕ ਲਾ ਬਾਈ ਮਾੜਾ ਜਿਹਾ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕੀ ਨਾਮ ਆ ਬਾਈ ਦਾ?
ਜਸਵੀਰ ਸਿੰਘ ਹੈ ਜੀ।
ਜਸਵੀਰ, ਠੀਕ ਆ। ਬਾਈ ਆਪਣੀ ਕਿੰਨਵੇਂ ਸੂਏ ਸੂਈ ਆ ਮੱਝ ਇਹ?
ਇਹ ਵੀਰੇ ਦੂਜੇ ਸੂਏ ਸੂਈ ਆ।
ਦੂਜੇ ਸੂਏ, ਠੀਕ ਆ।
ਹਾਂ, ਇਹਨੂੰ ਡੂਢ ਕੁ ਮਹੀਨਾ ਹੋ ਗਿਆ ਵੀਰੇ ਸੂਈ ਨੂੰ ਯਾਰ।
ਕਿੰਨਾ ਚਿਰ ਹੋ ਗਿਆ ਸੂਈ ਨੂੰ? 1.5 ਮਹੀਨਾ ਹੋ ਗਿਆ।
ਹਾਂ, ਮਗਰ ਕੱਟੀ ਹੈ ਵੀਰੇ।
ਬੱਚਾ ਮਗਰ ਕੱਟੀ ਆ ਕੱਟਾ? ਕੱਟੀ ਆ, ਠੀਕ ਆ। ਤੇ ਬਾਈ ਦੁੱਧ ਦੀ ਗੱਲ ਕਰੀਏ, ਦੁੱਧ ਕਿੰਨਾ ਕਾ?
ਦੁੱਧ ਬਾਈ 12 ਕੁ ਲੀਟਰ ਥੱਲੇ ਆ।
12 ਕੁ ਲੀਟਰ, ਠੀਕ ਵੀ ਦੋ ਡੰਗ ਤਸੱਲੀ ਨਾਲ ਚਵਾ ਸਕਦੇ ਹੋ।
ਹਾਂ, ਐਵੇਂ ਆਪ ਆਪ ਮਾਰ ਕੇ ਗੱਪ ਮਾਰ ਕੇ ਦੇ। ਹਾਂ ਹਾਂ ਜੀ।
ਠੀਕ ਆ, ਠੀਕ ਆ। ਲੈ ਵੀ ਦੋਸਤੋ, 12 ਕਿਲੋ ਦੁੱਧ ਆਵਾ ਤੇ ਥਣ ਹਵਾਨਾ ਬਹੁਤ ਸੋਹਣਾ ਲੱਗਿਆ ਹੋਇਆ ਹੈਗਾ। ਤੇ 1.5 ਮਹੀਨਾ ਹੋ ਗਿਆ ਸੂਈ ਨੂੰ, ਬਾਈ ਕਹਿੰਦਾ 12 ਕਿਲੋ ਦੁੱਧ ਆ, ਵੀ ਵੱਧ ਦਾ ਦੱਸਣ ਦਾ ਫਾਇਦਾ ਨਹੀਂ ਹਨਾ, ਜਿਵੇਂ ਆਰਡਰ ਊਡਰ ਹੈਗਾ। ਤੇ ਬਾਕੀ ਰੇਟ ਕੀ ਕਰਤਾ ਬਾਈ?
ਰੇਟ ਇਹਦਾ 85,000 ਕਰ ਬਾਈ।
85,000, ਠੀਕ ਆ। ਲੈ ਵੀ ਰੇਟ ਵੀ ਬਾਈ ਦਾ ਜਾਇਜ਼ ਹੈਗਾ। ਤੇ ਮਾਨਸਾ ਮੰਡੀ ਦੇ ਬਾਈ ਜਿਹੜੀ ਮੱਝ ਲੈ ਕੇ ਆਇਆ ਹੈਗਾ, ਰੇਟ ਵੀ ਕੋਈ ਜਾਇਜ਼ ਹੀ ਆ ਨਾ। ਥਣ ਹਵਾਨਾ ਇੱਧਰੋਂ ਦੇ ਸਕਦੇ ਹੋ ਤੁਸੀਂ, ਆਰਡਰ ਊਡਰ ਬਹੁਤ ਸੋਹਣਾ ਲੱਗਿਆ ਹੋਇਆ। ਬਾਕੀ ਰੇਟ ਠੀਕ ਆ, ਰੇਟ ਵੀ ਜਾਇਜ਼ ਹੈਗਾ। ਤੇ ਮਾਨਸਾ ਪਸ਼ੂ ਮੰਡੀ ਤੇ ਜਿਹੜੇ ਬਾਈ ਜਿਹੜੇ ਪਸ਼ੂ ਲੈ ਕੇ ਆਉਂਦਾ ਨਾ, ਦੇਖੋ ਤੁਸੀਂ 85,000 ਰੇਟ ਆ, ਬਹੁਤ ਜਾਇਜ਼ ਰੇਟ ਹੈਗਾ। ਸੋਹਣੀ ਆ ਮੱਝ, ਚੰਗੀ ਹੈਗੀ। ਤੇ ਲੈ ਵੀ ਦੋਸਤੋ, ਅੱਜ ਮਾਨਸਾ ਪਸ਼ੂ ਮੰਡੀ ਤੇ ਜਿਹੜਾ ਆਪਾਂ ਪਹੁੰਚੇ ਹੋਏ ਹੈਗੇ, ਹਰ ਸ਼ੁੱਕਰਵਾਰ ਲੱਗਦੀ। ਆਜੋ ਆਪਾਂ ਹੋਰ ਮੱਝਾਂ ਦੀ ਡਿਟੇਲ ਲੈਂਦੇ ਹਾਂ, ਪੁੱਛਦੇ ਹਾਂ ਵੀ ਬਾਈ ਕੀ ਰੇਟ ਕਰਦੇ ਆ ਇੱਥੇ, ਕੀ ਮਾਲ ਮੁੱਲ ਰਹਿੰਦੇ, ਕਿੰਨੇ ਕਿੰਨੇ ਦੁੱਧ ਵਾਲੀਆਂ ਦੇ। ਠੀਕ ਹੈ ਜੀ, ਘਰੇ ਬੈਠੇ ਤੁਸੀਂ ਵੀਡੀਓ ਦੇਖ ਰਹੇ ਹੋ ਤਾਂ ਲਾਈਕ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਆਜੋ ਫਿਰ ਅੱਗੇ ਬਣੇ ਰਹੋ। ਲੈ ਵੀ ਦੋਸਤੋ, ਤੁਹਾਨੂੰ ਇੱਕ ਆਪਾਂ ਬਾਈਆਂ ਦੀ ਹੋਰ ਮੱਝ ਜਿਹੜੀ ਤੋਰ ਕੇ ਦਿਖਾਉਣੇ ਹੈਗੇ। ਥਣ ਹਵਾਨਾ ਦੇਖੋ ਤੁਸੀਂ, ਨਾੜਾਂ ਨੂੜਾਂ ਆ ਵਧੀਆ ਉੱਭਰ ਕੇ ਆਈਆਂ ਮੱਝ ਦੇ। ਬਾਕੀ ਡਿਟੇਲ ਆਪਾਂ ਬਾਈ ਤੋਂ ਲੈਣੇ ਆ। ਬੱਚਾ ਇਹਦੇ ਮਗਰ ਨੀਲੀ ਰਾਵੀ ਦਾ ਦੇਖ ਸਕਦੇ ਤੁਸੀਂ, ਤੇ ਮੱਝ ਦੀ ਫੇਸ ਕੁਆਲਿਟੀ ਤੇ ਬਾਡੀ ਬਣਤਰ ਜਿਹੜਾ ਤੁਸੀਂ ਦੇਖ ਸਕਦੇ ਹੋ ਹਨਾ। ਤੇ ਬਾਕੀ ਆਜੋ ਬਾਈ ਨਾਲ ਕਰਦੇ ਹਾਂ ਗੱਲਬਾਤ ਵੀ ਕੀ ਮਾਲ ਮੁੱਲ ਕਰਦੇ ਆ, ਕਿੰਨਾ ਦੁੱਧ ਹੈਗਾ। ਰੇਟਾਂ ਤੋਂ ਤੁਹਾਨੂੰ ਜਿਹੜਾ ਆਪਾਂ ਜਾਣੂ ਕਰਾਉਣੇ ਆ ਮਾਨਸਾ ਮੰਡੀ ਦੇ ਵੀ ਕੀ ਰਹਿੰਦੇ ਆ। ਜੇ ਤੁਸੀਂ ਕਿਸੇ ਵੀ ਤਰ੍ਹਾਂ ਦਾ ਪਸ਼ੂ ਲੈਣਾ ਤਾਂ ਮਾਨਸਾ ਪਸ਼ੂ ਮੰਡੀ ਤੇ ਜਿਹੜਾ ਪਹੁੰਚ ਸਕਦੇ, ਜਾਇਜ਼ ਰੇਟ ਦੇ ਜਿਹੜੇ ਪਸ਼ੂ ਇੱਥੇ ਮੰਡੀ ਤੇ ਮਿਲਦੇ ਆ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਕੀ ਨਾਮ ਆ ਬਾਈ ਦਾ?
ਕੁਲਦੀਪ ਸਿੰਘ ਆ ਬਾਈ।
ਕੁਲਦੀਪ, ਠੀਕ ਆ ਬਾਈ। ਬਾਈ ਕਿੰਨਵੇਂ ਸੂਏ ਸੂਈ ਆ ਮੱਝ?
ਇਹ ਦੂਜੇ ਸੂਏ ਸੂਈ ਆ ਬਾਈ।
ਦੂਜੇ ਸੂਏ, ਠੀਕ ਆ।
ਹਾਂ ਬਾਈ।
ਕਿੰਨਾ ਚਿਰ ਹੋ ਗਿਆ ਸੂਈ ਨੂੰ?
ਸੂਈ ਨੂੰ ਬਾਈ ਇਹਨੂੰ ਹੋ ਗਏ 20 ਦਿਨ।
20-22 ਦਿਨ ਹੋ ਗਏ, ਠੀਕ ਆ।
ਹਾਂ,
ਤੇ ਬੱਚਾ ਕੱਟਾ ਕਿ ਕੱਟੀ ਆ?
ਕੱਟਾ ਵੀਰੇ। ਹਾਂ ਜੀ।
ਕੱਟਾ ਗਾ, ਠੀਕ ਆ। ਦੁੱਧ ਦੀ ਗੱਲ ਕਰੀਏ ਬਾਈ, ਦੁੱਧ ਕਿੰਨਾ ਗਾ?
ਦੁੱਧ ਬਾਈ 11 ਲੀਟਰ ਚੋਣਾ ਮੈਂ।
11 ਲੀਟਰ, ਠੀਕ ਆ।
ਹਾਂ, ਜਦ ਮਸਲੇ ਘਰ ਦੀ ਆ ਬਾਈ, ਮੈਂ ਵਪਾਰ ਦਾ ਕੰਮ ਨਹੀਂ ਕਰਦਾ।
ਜਮਾ ਤਸੱਲੀ ਵਾਲਾ। ਘਰ ਦੀ ਆ ਕਿ ਵਪਾਰ ਦਾ ਕੰਮ? ਠੀਕ ਆ, ਘਰ ਦੀ ਮੱਝ ਹੈਗੀ, ਠੀਕ ਆ, ਤਾਂ ਵੇਚਣ ਆਇਆ ਵੀ, ਠੀਕ ਆ, ਵੀ ਦੋ ਸੂਬੀਆਂ ਚੱਲ ਇਕੱਠੀਆਂ, ਠੀਕ ਆ।
ਮੇਰੇ ਕੋਲੇ ਦੋ ਸੂਬੀਆਂ ਤਾਂ ਵੇਚਣ ਆਇਆ ਮੈਂ। ਹਾਂ ਹਾਂ,
ਲੈ ਵੀ ਥਣ ਹਵਾਨਾ ਜਿਹੜਾ ਦੇ ਸਕਦੇ ਹੋ ਤੁਸੀਂ, 11 ਕਿਲੋ ਬਾਈ ਦੁੱਧ ਦੱਸਦਾ ਗਾ।
ਤੇ ਬਾਈ ਰੇਟ ਦੀ ਗੱਲ ਕਰੀਏ, ਰੇਟ ਕੀ ਕਰਤਾ?
ਰੇਟ 95,000 ਕਰ ਦਾਂਗੇ।
ਲੈਣ ਦੇਣ ਕਿੱਥੋਂ ਤੱਕ ਹੋ ਜੂ?
ਲੈਣ ਦੇਣ 90 ਦੀ ਦੇ ਦਿਆਂਗੇ।
ਠੀਕ ਆ। ਲੈ ਵੀ ਬਾਈ, ਥਾਣਾ ਥੋਣਾ ਸਾਫ ਆ ਜਮਾ?
ਚੋਚ ਬਾਈ ਦੀ ਓਕੇ ਆ ਬਾਈ, ਸਾਰੇ ਕਾਹੇ ਦੀ ਜਮਾ ਗਾਰੰਟੀ। ਓਕੇ ਬਾਈ, ਭਾਰ ਭੂਰ ਦੀ ਵੀ ਗਾਰੰਟੀ ਆਪਣੀ ਯਾਰ, ਘਰ ਦੀ ਮੱਝ ਆਪਣੀ, ਕਿਹੜਾ ਕੋਈ ਉਹ ਆ।
ਠੀਕ ਆ, ਘਰ ਦੀ ਮੱਝ ਆ ਗਈ।
ਹਾਂ ਵੀਰੇ,
ਲੈ ਵੀ ਬਾਈ ਦੀ ਘਰ ਦੀ ਮੱਝ ਆ ਗਈ। ਜਿਹੜੇ ਭਰਾ ਵੀਡੀਓ ਦੇਖਣਗੇ ਤਾਂ ਤੁਸੀਂ ਮਾਨਸਾ ਮੰਡੀ ਤੇ ਜਿਹੜਾ ਵਿਜ਼ਿਟ ਕਰ ਸਕਦੇ ਹੋਗੇ। ਬਾਕੀ ਕਿਸੇ ਵੀ ਤਰ੍ਹਾਂ ਦਾ ਪਸ਼ੂ ਲੈਣਾ, ਮਾਨਸਾ ਮੰਡੀ ਤੇ ਜਾਇਜ਼ ਰੇਟ ਦੇ ਪਸ਼ੂ ਮਿਲਦੇ ਆ। ਜਿਵੇਂ ਆਹ ਬਾਈ ਇਹਦਾ 95,000 ਮੁੱਲ ਕਰਦਾ, 90 ਦੇ ਦਾਂਗੇ। ਜੇ ਤੁਸੀਂ ਮੌਕੇ ਤੇ ਆਓਗੇ ਤਾਂ ਸੌਦਾ ਕਰੋਗੇ ਉਦੋਂ ਹੋ ਹਨਾ ਬਾਈ, ਹੋ ਜਾਂਦਾ ਹਨਾ।
ਹਾਂ ਹੋ ਜੂ ਬਾਈ। ਮੈਂ
ਠੀਕ ਆ, ਬਾਕੀ ਮੰਡੀ ਦੇ ਹਿਸਾਬ ਨਾਲ ਰੇਟ ਕਰਨੇ ਪੈਂਦੇ ਆ। ਤੇ ਇਹ ਕੱਟਾ ਮਗਰ ਹਨਾ, ਕੱਟਾ ਨੀਲੀ ਰਾਵੀ ਦਾ ਆ ਗਿਆ ਹਨਾ।
ਕੱਟਾ ਬਾਈ। ਹਾਂ ਵੀਰੇ,
ਠੀਕ ਆ, ਸਾਨ ਤੋਂ ਕ੍ਰੋਸ ਕਰਾਈ ਸੀ ਕਿ ਠੀਕ ਆ?
ਸਾਣ ਤੋਂ ਬਾਈ, ਸਾਣ ਤੋਂ।
ਸਾਨ ਤੋਂ ਪਿੰਡ ਹੀ ਹੋਊਗਾ ਨਾ ਸਾਨ।
ਹਾਂ, ਪਿੰਡ ਹੈ ਸਾਡੇ।
ਠੀਕ ਆ। ਲੈ ਵੀ ਬਾਈ 90,000 ਲੈਣ ਦੇਣ ਕਹਿੰਦਾ ਗਾ। ਤੇ ਬਾਕੀ ਤੁਸੀਂ ਆ ਕੇ ਜਿਹੜਾ ਰੇਟ ਜਿਹੜਾ ਇਹਦਾ ਕਰਕੇ ਮੱਝ ਜਿਹੜੀ ਖਰੀਦ ਸਕਦੇ ਹੋ, ਚੰਗੀ ਹੈਗੀ। ਤੇ 11 ਕਿਲੋ ਦੁੱਧ ਵਾਲੀ ਆ, 11 ਕਿਲੋ ਦੁੱਧ ਵਾਲੀ ਦਾ 95,000 ਮੁੱਲ ਕਰਦੇ ਆ, 90,000 ਬਾਈ ਕਹਿੰਦਾ ਲੈਣ ਦੇਣ ਹੋ ਜਾਊਗਾ। ਤੇ ਬਾਕੀ ਰੇਟ ਤੁਸੀਂ ਦੇ ਸਕਦੇ ਹੋ ਨਾ, ਉਹ 85 ਮਾਂ ਦੇ ਬਾਈ, ਇਹ 90,000 ਆ। ਜਾਇਜ਼ ਰੇਟ ਦੇ ਪਸ਼ੂ ਮੰਡੀ ਤੇ ਜਿਹੜੇ ਪਸ਼ੂ ਆਉਂਦੇ ਆ, ਕਿਸੇ ਵੀ ਤਰ੍ਹਾਂ ਦਾ ਪਸ਼ੂ ਲੈਣਾ ਤੁਸੀਂ ਮਾਨਸਾ ਮੰਡੀ ਤੇ ਜਿਹੜਾ ਆ ਸਕਦੇ ਹੋ। ਠੀਕ ਆ ਬਾਈ। ਲੈ ਵੀ ਦੋਸਤੋ, ਹੁਣ ਇੱਕ ਆਪਾਂ ਤੋਕੜ ਗੱਭਣ ਮੱਝ ਜਿਹੜੀ ਦਿਖਾਉਣੇ ਹੈਗੇ, ਕੱਟੀ ਆ ਮਗਰ ਬਾਈ, ਨਾਲ ਪਲੀ ਪਲਾਈ ਕੱਟੀ ਆ, ਤੁਸੀਂ ਦੇਖ ਸਕਦੇ ਹੋ ਹਨਾ। ਤੇ ਬਾਕੀ ਆਜੋ ਬਾਈ ਨੂੰ ਪੁੱਛਦੇ ਆ ਵੀ ਕੀ ਮਾਲ ਮੁੱਲ ਕਰਦਾ, ਕਿੰਨੇ ਚਿਰ ਦੀ ਗੱਭਣਾ, ਸਾਰੀ ਡਿਟੇਲ ਤੁਹਾਨੂੰ ਲੈ ਕੇ ਦੇਵਾਂਗੇ। ਤੇ ਰੇਟ ਵੀ ਪੁੱਛ ਕੇ ਦੱਸਾਂਗੇ ਕਿੰਨਾ ਦੁੱਧ ਹੈਗਾ, ਕਿੰਨੇ ਚਿਰ ਦੀ ਗੱਭਣਾ, ਸਾਰੀ ਡਿਟੇਲ ਬਾਈ ਤੋਂ ਲਵਾਂਗੇ। ਮੱਝ ਜਿਹੜੀ ਤੁਸੀਂ ਦੇਖ ਸਕਦੇ ਹੋ ਹਨਾ, ਡਬਲ ਮੱਝ ਹੈਗੀ, ਥਾਣਾ ਵਨ ਇੱਧਰ ਦੇਖ ਸਕਦੇ ਹੋ। ਦੁੱਧ ਵੀ ਤੁਹਾਨੂੰ ਆਪਾਂ ਜਿਹੜਾ ਬਾਈ ਦਾ ਮੱਝ ਦਾ ਪੁੱਛ ਕੇ ਦੱਸਾਂਗੇ ਵੀ ਕਿੰਨਾ ਦੁੱਧ ਹੁੰਦੀ ਹੈਗੀ, ਕਿੰਨਾ ਚਿਰ ਹੋ ਗਿਆ ਸੂਈ ਨੂੰ, ਸਾਰੀ ਡਿਟੇਲ ਲਵਾਂਗੇ। ਬਾਈ ਸਤਿ ਸ੍ਰੀ ਅਕਾਲ, ਕੀ ਨਾਮ ਆ ਬਾਈ ਦਾ?
ਸਤਿ ਸ਼੍ਰੀ ਅਕਾਲ ਜੀ। ਹੰਸਾ ਸਿੰਘ ਬਾਈ।
ਹੰਸਾ ਸਿੰਘ ਆ।
ਹਾਂਜੀ।
ਬਾਈ ਆਪਣੀ ਮੱਝ ਕਿੰਨੇ ਸੂਏ ਸੂਈ ਆ ਪਹਿਲਾਂ ਤਾਂ? ਇਹ ਤੀਜਾ ਸੂਆ ਸੂਈ ਆ।
ਇਹ ਤੀਜਾ ਸੂਆ ਬਾਈ। ਜੀ ਬਾਈ।
ਤੇ ਹੁਣ ਬਾਈ ਕਿੰਨਾ ਚਿਰ ਹੋ ਗਿਆ ਇਹਨੂੰ ਸੂਈ ਨੂੰ?
ਇਹਨੂੰ ਸੂਈ ਨੂੰ ਹੋ ਗਏ 7-8 ਮਹੀਨੇ ਬਾਈ। 7 ਕੁ ਮਹੀਨੇ ਹੋਏ।
7-8 ਮਹੀਨੇ ਹੋ ਗਏ, 7 ਕੁ ਮਹੀਨੇ ਹੋ ਗਏ। ਤੇ ਦੁੱਧ ਦੀ ਗੱਲ ਕਰੀਏ ਬਾਈ, ਦੁੱਧ
ਦੁੱਧ ਬਾਈ 8 ਲੀਟਰ ਆ ਹੁਣ ਕੱਟੀ ਵਿੱਚੇ ਚੰਗਾ ਕੇ।
ਕੱਟੀ ਨੂੰ ਵਿੱਚੇ ਚੰਗਾ ਕੇ 8 ਕਿਲੋ ਆ, ਦੋਨੇ ਡੰਗ ਮਿਲਦੀ ਆ?
8 ਕਿਲੋ ਦੋਨੇ ਡੰਗ ਕੱਟੀ ਤੇ ਮਿਲਦੀ ਬਾਈ।
ਠੀਕ, ਕੱਟੀ ਤੇ ਮਿਲਦੀ ਆ।
ਜੀ ਬਾਈ।
ਠੀਕ ਆ। ਕੱਟੀ ਵੀ ਦੋਸਤੋ ਜਿਹੜੀ ਤੁਹਾਨੂੰ ਆਪਾਂ ਦਿਖਾ ਦਿੰਦੇ ਆ ਨਾ, ਆਹ ਖੜੀ ਹੈਗੀ ਮਗਰ ਇਹਦੇ। ਤੇ ਕੱਟੀ ਕਿੰਨੇ ਚਿਰ ਦੀ ਆ ਬਾਈ ਇਹ?
ਬਸ ਉਹਨੇ 1.5 ਮਹੀਨੇ ਦੀ 1.5 ਮਹੀਨੇ ਦੀ ਬਾਈ, ਸਾਹਣ ਤੋਂ ਕਰਾਈ ਆ।
7 ਮਹੀਨੇ ਦੀ ਆ ਨਾ। ਠੀਕ ਆ। ਤੇ ਗੱਭਣ ਬਾਈ ਦੱਸ ਦੇ ਆਪਾਂ, ਗੱਭਣ 1.5 ਮਹੀਨੇ ਦੀ ਆ। ਚੈੱਕ ਸਾਨ ਤੋਂ ਕ੍ਰੋਸ ਕਰਾਈ ਆ।
ਸਾਹਣ ਤੋਂ ਕ੍ਰਾਸ ਕਰਾਈ ਆ।
ਠੀਕ ਆ, ਮੰਨ ਲਾ ਵੀ ਚੈੱਕ ਹੋ ਜੂਗੀ।
ਚੈੱਕ ਹੋ ਗਿਆ, ਅਲਟਰਾਸਾਊਂਡ ਹੋ ਗਈ ਬਾਈ।
ਠੀਕ ਆ। ਲੈ ਵੀ ਬਾਈ ਕਹਿੰਦਾ ਚੈੱਕ ਹੋ ਜੂਗੀ, 8 ਕਿਲੋ ਦੁੱਧ ਹੈਗਾ। ਰੇਟ ਦੀ ਗੱਲ ਕਰੀਏ ਬਈ, ਰੇਟ ਕੀ ਆ?
ਰੇਟ 72,000 ਰੁਪਇਆ।
ਠੀਕ ਆ, 72,000, ਲੈਣ ਦੇਣਾ 70 ਦੀ ਦੇ ਦਾਂਗੇ।
70 ਦੀ ਦੇ ਦਾਂਗੇ।
ਲੈ ਵੀ ਦੇਖੋ ਤੁਸੀਂ ਹਨਾ, ਮਾਨਸਾ ਪਸ਼ੂ ਮੰਡੀ ਤੇ ਜਿਹੜੇ ਜਾਇਜ਼ ਰੇਟ ਦੇ ਜਮਾਂ ਮੰਨ ਲਓ 70-80 ਤੱਕ ਰੇਟ ਦੇ ਪਸ਼ੂ ਆਉਂਦੇ ਹੈਗੇ। ਤੇ ਬਾਕੀ ਮਾਨਸਾ ਮੰਡੀ ਦੇ ਜਾਇਜ਼ ਰੇਟ ਦੀ ਪਸ਼ੂ ਪਹੁੰਚਦੇ ਆ, ਚੰਗੇ ਵੀ ਆ ਜਾਂਦੇ ਵਿੱਚ ਹਨਾ, ਚੰਗੇ ਵੀ ਹੈਗੇ ਹੈਗੇ ਬਹੁਤ, ਤੇ ਉਹ ਵੀ ਤੁਹਾਨੂੰ ਆਪਾਂ ਦਿਖਾਵਾਂਗੇ। ਤੇ ਕਿਸੇ ਵੀ ਤਰ੍ਹਾਂ ਦਾ ਪਸ਼ੂ ਲੈਣਾਗਾ, ਮੰਨ ਲਓ ਬਾਹਲੇ ਐ ਨਹੀਂ ਹੈਗਾ ਵੀ 2-2.5 ਲੱਖ 3 ਲੱਖ ਵਾਲੇ ਪਸ਼ੂ ਆ ਹਨਾ,
ਵੀ ਜਾਇਜ਼ ਰੇਟ ਤੇ ਆ। ਕਿਸੇ ਨੇ ਵੀ ਘਰ ਵਾਸਤੇ ਦੁੱਧ ਲੈਣਾ, ਜਿਵੇਂ ਆਹ ਤੋਕੜ ਗੱਭਣਾ ਮੱਝ ਆ, ਬਹੁਤ ਭਰਾਵਾਂ ਦੇ ਆਪਾਂ ਨੂੰ ਫੋਨ ਆਉਂਦੇ ਵੀ ਤੋਕੜ ਗੱਭਣ ਮੱਝ ਹੋਵੇ, ਤਾਂ ਇਸ ਤਰ੍ਹਾਂ ਦੇ ਜਿਹੜੇ ਪਸ਼ੂ ਤੁਸੀਂ ਇਸ ਮੰਡੀ ਤੋਂ ਆ ਕੇ ਖਰੀਦ ਸਕਦੇ ਹੋ। ਜਾਇਜ਼ ਰੇਟ ਹੁੰਦਾ, ਲੋਕਲ ਮਾਲ ਆਉਂਦਾ ਜ਼ਿਆਦਾਤਰ ਇੱਥੇ ਪਿੰਡਾਂ ਦਾ, ਘਰ ਦੇ ਪਸ਼ੂ ਆਉਂਦੇ ਹੈਗੇ, ਵਪਾਰੀ ਵੀ ਆਉਂਦੇ ਹੈਗੇ, ਪਰ ਜ਼ਿਆਦਾਤਰ ਇੱਥੇ ਘਰ ਦੇ ਪਸ਼ੂ ਜਿਹੜੇ ਆਉਂਦੇ ਹੈਗੇ। ਬਾਕੀ ਆਜੋ ਤੁਹਾਨੂੰ ਆਪਾਂ ਹੋਰ ਤੋਰਾ ਫੇਰਾ ਕਰਕੇ ਅੱਗੇ ਦਿਖਾਉਂਦੇ ਆ ਵੀ ਕੀ ਰੇਟ ਰਹਿੰਦੇ ਆ ਮੱਝਾਂ ਦੇ, ਕਿੰਨੇ ਕਿੰਨੇ ਦੁੱਧ ਵਾਲੀਆਂ ਦੇ, ਹਨਾ। ਜਿਵੇਂ ਹੁਣ ਇਹ ਤੋਕੜ ਗੱਭਣ ਹੋ ਗਈ, ਇਹਦਾ ਬਾਈ 70 75 ਹਜ਼ਾਰ ਮੰਗਦੇ ਆ, 72,000 ਮੰਗਦੇ ਆ। ਤਾਂ ਆਪਾਂ ਤੁਹਾਨੂੰ ਅੱਗੇ ਹੋਰ ਦਿਖਾਉਣੇ ਆ, ਬਣੇ ਰਹੋ ਲਾਸਟ ਤੱਕ। ਠੀਕ ਆ ਬਾਈ।
ਦੋਸਤੋ, ਤੁਹਾਨੂੰ ਆਪਾਂ ਇੱਕ ਬਹੁਤ ਸੋਹਣੀ ਜਿਹੜੀ ਝੋਟੀ ਇੱਕ ਹੋਰ ਤੋਰ ਕੇ ਦਿਖਾਉਣੇ ਆਗੇ। ਦੇਖੋ ਅਸੀਂ, ਬਹੁਤ ਸੋਹਣੀ ਝੋਟੀ ਹੈਗੀ ਤੇ ਬਾਕੀ ਇਹਦੇ ਪਿੱਠ ਪੁੜੇ ਦੀ ਤੇ ਬਾਡੀ ਬਣਤਰ ਦੀ ਦੇਖੋ ਤੁਸੀਂ, ਆਰਡਰ ਵੀ ਬਹੁਤ ਸੋਹਣਾ ਲੱਗਿਆਗਾ। ਇਧਰੋਂ ਤੁਹਾਨੂੰ ਸਾਈਜ਼ ਨਾ ਦਿੰਦਾ ਕਿਉਂਕਿ ਸਾਹਮਣੇ ਸੂਰਜ ਪੈਂਦਾ। ਇਧਰੋਂ ਦਿਖਾਉਣੇ ਆਪਾਂ ਤੁਹਾਨੂੰ ਆਰਡਰ ਆਰਡਰ ਇਹਦਾ। ਦੇਖੋ ਤੁਸੀਂ, ਫੇਸ ਕੁਆਲਿਟੀ ਬਹੁਤ ਸੋਹਣੀ ਆ। ਦੇਖੋ ਜੀ, ਆਰਡਰ ਆਰਡਰ ਬਹੁਤ ਸੋਹਣਾ ਲੱਗਿਆ ਹੋਇਆ। ਬਾਕੀ ਆਜੋ ਬਾਈ ਨਾਲ ਕਰਾਂਗੇ ਗੱਲਬਾਤ ਤੇ ਡਿਟੇਲ ਚ ਤੁਹਾਨੂੰ ਪੁੱਛ ਕੇ ਦੱਸਾਂਗੇ ਵੀ ਕੀ ਮਾਲ ਮੁੱਲ ਕਰਦਾ, ਕਿੰਨਾ ਦੁੱਧ ਹੈਗਾ। ਆਰਡਰ ਆਰਡਰ ਤੁਹਾਨੂੰ ਆਪਾਂ ਕਿਰਾਂ ਖੜੀ ਦਾ ਚੈੱਕ ਆਊਟ ਕਰਾ ਦਿੰਦੇ ਹਾਂ। ਬਹੁਤ ਸੋਹਣੀ ਬਾਡੀ ਬਣਤਰ ਦੀ ਝੋਟੀ ਹੈਗੀ ਤੇ ਬਾਈ ਵੀ ਦੇਖੋ ਤੁਸੀਂ ਤਾਂ ਤੇਲ ਤੂਲ ਨਾ ਐਂ ਮਲੀ ਜਾਂਦਾ, ਲਸਕਾਈ ਜਾਂਦਾ ਗਾ ਸਰੋਂ ਦਾ ਤੇਲ ਲਾ ਲਾ, ਤੇ ਮਿਹਨਤ ਦਾ ਮੁੱਲ ਜਿਹੜਾ ਆਖਰ ਪੈਂਦਾ ਹੁੰਦਾ। ਆਰਡਰ ਆਰਡਰ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਲੱਗਿਆ ਹੋਇਆ ਆਰਡਰ, ਕੱਲਾ ਕੱਲਾ ਥਣ ਲੱਗਿਆ ਐ ਜਮਾ ਤੇ ਸਾਫ ਆ, ਲੇਵੇ ਦੀ ਵਧੀਆ ਸੋਹਣੀ ਹੈਗੀ। ਤੇ ਆ ਵੀ ਆਪਣੀ ਆ ਬਾਈ? ਠੀਕ ਆ। ਤੇ ਬਾਈ ਇਹਦੀ ਗੱਲ ਕਰੀਏ, ਕਿੰਨਵੇਂ ਸੂਏ ਸੂਈ ਆ ਝੋਟੀ ਆਪਣੀ?
ਦੂਜੇ ਸੂਏ ਬਾਈ।
ਦੂਜੇ ਸੂਏ। ਕਹਿ ਕੇ ਦਿਨ ਹੋ ਗਏ ਬਾਈ ਸੂਈ ਨੂੰ?
ਇਹਨੂੰ ਪੰਜਵਾਂ ਦਿਨ ਆ ਬਈ ਅੱਜ।
ਪੰਜਵਾਂ ਦਿਨ ਆ। ਬੱਚਾ ਮਗਰ ਕੱਟਾ ਹੈ ਕੱਟੀ?
ਕੱਟਾ ਹੈ ਸ਼ਾਇਦ।
ਮਗਰ ਕੱਟਾ ਗਾ। ਠੀਕ ਆ। ਤੇ ਗੱਲ ਕਰੀਏ ਬਾਈ ਦੁੱਧ ਦੀ, ਦੁੱਧ ਕਿੰਨਾ?
ਦੁੱਧ ਬਾਈ ਹੁਣ 13 ਕਿੱਲੋ ਤਿਆਰ ਹੈ।
13 ਕਿਲੋ। ਠੀਕ ਆ। 13 ਕਿਲੋ ਬਾਈ ਕਹਿੰਦਾ ਦੁੱਧ ਤਿਆਰ ਹੈਗਾ। ਥਣ ਹਵਾਨਾ ਇਧਰੋਂ ਸਾਈਡ ਤੋਂ ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣਾ ਲੱਗਾ ਥਣ ਹਵਾਨਾ, ਮੁੱਠੀ ਥਣ ਲੱਗੇ ਹੋਇਆ ਜਮਾ। ਤੇ ਦੂਜੇ ਸੂਏ ਸੂਈ ਆ ਬਾਈ, 5 ਕੁ ਦਿਨ ਹੋ ਗਏ ਸੂਈ ਨੂੰ।
ਹਾਂ। ਹਾਂ।
ਮੰਨ ਕੇ ਚਲੋ ਵੀ ਆਪਾਂ ਹੁਣ ਤਾਂ ਨਹੀਂ ਕਹਿ ਸਕਦੇ ਵੀ 13 ਕਿਲੋ, ਕਿਉਂਕਿ 5 ਦਿਨਾਂ ਵੀ 13 ਕਿਲੋ ਕੱਢ ਜੂ, 13 14 ਕਿਲੋ ਹਨਾ। ਚੰਗੀ ਆ ਝੋਟੀ ਜਦੋਂ ਕਾੜ ਕੋੜ ਤੇ ਚੱਲ ਪਈ ਦੁੱਧ।
ਹਾਂ, ਤਿਆਰ। ਹਾਂ ਹਾਂ ਹਾਂ।
ਠੀਕ ਆ। ਵਪਾਰ ਦਾ ਕੰਮ ਆਪਣਾ?
ਹਾਂ ਬਾਈ, ਵਪਾਰ ਦਾ।
ਠੀਕ ਆ। ਲੈ ਵੀ ਬਾਈ ਦਾ ਵਪਾਰ ਦਾ ਕੰਮ ਹੈਗਾ, ਚੰਗੇ ਪਸ਼ੂ ਆ ਬਾਈ ਕੋਲੇ ਹਨਾ। ਤੇ ਮਗਰ ਕੱਟਾ ਗਾ, 5-6 ਦਿਨ ਹੋ ਗਏ ਸੂਈ ਨੂੰ, ਦੂਜੇ ਸੂਏ ਸੂਈ ਹੋਈ ਆ, ਦੁੱਧ 13 ਕਿਲੋ ਜਮਾ ਤਿਆਰ ਆ ਬਾਈ ਕਹਿੰਦਾ। ਤੇ ਬਾਈ ਰੇਟ ਦੀ ਗੱਲ ਆ ਜਾਂਦੀ, ਰੇਟ?
ਰੇਟ ਬਾਈ 1.15।
ਇੱਕ 1.15।
15।
ਠੀਕ ਆ। ਝੋਟੀ ਦਾ ਰੇਟ ਜਿਹੜਾ ਦੋਸਤੋ 1.15, ਮੰਨ ਕੇ ਚਲੋ 1.20 ਤੱਕ, 1.30 ਤੱਕ ਜਾਇਜ਼ ਹੀ ਰੇਟ ਹੁੰਦੇ ਆ, ਕਿਉਂਕਿ ਰੇਟ ਜਿਹੜੇ ਪਸ਼ੂਆਂ ਦੇ ਹੁਣ ਵਧੇ ਹੋਏ ਆ ਨਾ, ਮਹਿੰਗੇ ਆ ਪਸ਼ੂ। ਬਾਈਆਂ ਨੂੰ ਵੀ ਜਿਹੜਾ ਘਰੋਂ ਪਸ਼ੂ ਵੱਧ ਮਹਿੰਗੇ ਮਿਲਦੇ ਹਨਾ ਬਾਈ।
ਹਾਂ ਬਾਈ।
ਠੀਕ ਆ। ਬਾਕੀ ਇਹਦੇ ਭਕਾਹੀ ਕਰਨੀ ਪੈਂਦੀ ਹੈਗੀ, ਐ ਨਹੀਂ ਪਤਾ ਕਿੱਥੋਂ ਜਾ ਕੇ ਮੁੜਨਾ ਪੈ ਜੇ ਤੇ ਨਾ ਸੌਦਾ ਬਣੇ, ਫਿਰ ਮੁੜਨਾ ਪੈਂਦਾ, ਭਕਾਹੀ ਕਰਨੀ ਪੈਂਦੀ ਹੈ ਨਾ। ਤੇ ਹਰੇਕ ਮਿਹਨਤ ਆਪਦੀ ਜਿਹੜਾ ਮੁੱਲ ਹੈਗਾ ਕੱਢਣਾ ਹੀ ਹੁੰਦਾ ਹਰੇਕ ਨੇ, ਭਰਾ ਨੇ ਕੋਈ ਵੀ ਕੰਮ ਕਰਦਾ ਗਾ, ਜੇ ਚਾਰ ਪੈਸੇ ਬਣਨਗੇ ਫੇਰ ਹੀ ਅਗਲਾ ਕੰਮ ਕਰਦਾ ਗਾ। 1.15 ਮੁੱਲ ਕੋਈ ਬਾਹਲਾ ਨਹੀਂ, ਜਾਇਜ਼ ਆ। ਬਾਕੀ ਇਹਦੇ ਰੇਟ ਕਰਦਾ ਬਾਈ, ਮੌਕੇ 'ਤੇ ਮਾਣ ਤਾਣ ਆ ਜਿਹੜਾ ਹੋ ਜਾਂਦਾ ਹੁੰਦਾ ਗਾ। ਤੇ ਬਾਕੀ ਇਹਦੇ ਝੋਟੀ ਦੇਖੋ ਤੁਸੀਂ, ਬਹੁਤ ਸੋਹਣੀ ਹੈਗੀ।
ਤੇ 13 ਕਿਲੋ ਦੁੱਧ ਆ, 1.15 ਰੇਟ ਮੇਰੇ ਹਿਸਾਬ ਨਾਲ ਜਮਾ ਜਾਇਜ਼ ਹੈਗਾ।
ਬੱਚਾ ਦੇਖੋ ਬੱਚਾ
ਬੱਚਾ ਵੀ ਜਮਾ ਜੈਡ ਬਲੈਕ ਆ, ਤੁਸੀਂ ਦੇਖ ਸਕਦੇ ਹੋਗੇ। ਕੱਟਾ ਮਗਰ, 5-6 ਦਿਨ ਹੋ ਗਏ ਸੂਈ ਨੂੰ। ਤੇ ਬਾਕੀ ਰੇ ਮੇਰੇ ਹਿਸਾਬ ਨਾਲ ਜਾਇਜ਼ ਰੇਟ ਆ 1.15। ਬਾਕੀ ਰੇ ਕਿਉਂਕਿ ਰੇਟ ਘਟੂਗਾ ਜਦੋਂ ਸੌਦਾ ਹੋਊਗਾ ਹਨਾ, ਰੇਟ ਲੱਖ ਦੀ ਵੀ ਰਹਿ ਸਕਦੀ, 1.5 ਦੀ ਵੀ, 1.10 ਦੀ ਵੀ। ਤੇ ਬਾਕੀ ਰੇ 1.15 ਕੋਈ ਬਾਹਲਾ ਨਹੀਂਗਾ ਰੇਟ। ਬਾਕੀ ਰੇ ਤੁਹਾਨੂੰ ਜਿਵੇਂ ਪਹਿਲਾਂ ਅਸੀਂ ਮਾਨਸਾ ਮੰਡੀ ਦੇ ਜਿਹੜੇ ਜਾਇਜ਼ ਰੇਟ ਦੇ ਪਸ਼ੂ ਆਪਣੇ ਪਹੁੰਚਦੇ ਹੈਗੇ। ਬਾਈ ਜਿਹੜੀ ਇਹ ਦੂਜੀ ਮੱਝ ਆ ਗਈ, ਇਹ ਕਿਵੇਂ ਸੂਈ ਸੂਈ ਆ?
ਸੀਲ ਬਹੁਤ ਹੈ ਦੇਖ ਜੀ।
ਠੀਕ ਆ, ਠੰਡੀ ਸੀਲ ਆ। ਦੇਖੋ ਤੁਸੀਂ ਜਮਾ ਥਣ ਥੂਣ ਦੇਖੋ ਤੁਸੀਂ, ਬਹੁਤ ਸੋਹਣੇ ਲੱਗੇ ਹੋਏ ਆ ਇਹਨੂੰ। ਤੇ ਇਹ ਦੂਜੀ ਬਾਈ ਕਿਵੇਂ ਸੂਈ ਸੂਈ ਆ?
ਇਹ ਚੌਥਾ ਸੂਆ ਬਈ।
ਚੌਥਾ ਸੂਆ। ਤੇ ਇਹਨੂੰ ਕਿਵੇਂ ਕਾਹ ਦਿਨ ਹੋ ਗਏ ਸੂਈ ਨੂੰ?
ਇਹਨੂੰ ਉਹ ਨੇ ਬਈ ਦੱਸ ਦੇਣਾ।
ਠੀਕ ਆ। ਇਹਦੇ ਥੱਲੇ ਦੁੱਧ ਬਾਈ?
ਇਹ ਅੱਗੇ ਚੱਲੇ ਬਈ 14 ਕਿਲੋ ਦੁੱਧ ਤਿਆਰ ਆ ਹੁਣ।
14 ਕਿਲੋ ਤਿਆਰ ਆ। ਥਣ ਥੂਣ ਹਵਾਨਾ ਬਹੁਤ ਸੋਹਣਾ ਲੱਗਿਆ ਹੋਇਆ, 14 ਕਿਲੋ ਤਿਆਰ ਆ। ਇਹਦਾ ਰੇਟ ਕੀ ਕਰਦੇ ਬਾਈ ਆਪਾਂ?
1 ਲੱਖ ਰੁਪਈਆ।
1 ਲੱਖ ਰੁਪਈਆ। ਠੀਕ ਆ। ਲੈ ਵੀ ਬਾਈ ਦੇ ਜਮਾ ਜਾਇਜ਼ ਰੇਟ ਲੱਗਿਆ ਜੀ ਉਹਨੇ, ਮੈਨੂੰ ਜਮਾ ਪੂਰੇ ਵਧੀਆ ਰੇਟ ਲੱਗਿਆ 1 ਲੱਖ ਤੇ 1,15,000। ਬਾਕੀ ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ ਵੀ ਰੇਟ ਜਾਇਜ਼ ਆਗੇ, ਕਿਉਂਕਿ ਨਹੀਂ ਜਿਵੇਂ ਆਹ ਝੋਟੀ ਮੇਰੇ ਹਿਸਾਬ ਨਾਲ ਜੇ ਇਹ ਰਾਮਪੁਰੇ ਮੰਡੀ ਤੇ ਹੁੰਦੀ ਜਾਂ ਮੌੜਾਂ ਤੇ ਹੁੰਦੀ, 1.5 ਲੱਖ ਰੁਪਈਆ ਰੇਟ ਇਹਦਾ ਕੋਈ ਬਾਹਲਾ ਨਹੀਂ ਸੀ ਨਾ ਬਾਈ ਕਰਦਾ, 1.5 ਲੱਖ ਮਾਮੂਲੀ ਗੱਲ ਸੀ ਨਾ।
ਓਏ ਹੈਲੋ। ਹਾਂ ਬਈ ਹਾਂ।
ਠੀਕ ਆ। ਬਾਕੀ ਇਹਦੇ ਜਾਇਜ਼ ਰੇਟ ਦੇ ਪਸ਼ੂ ਆਉਂਦੇ ਇੱਥੇ ਮੰਡੀ ਤੇ, ਤੇ ਬਣੇ ਰਹੋ ਲਾਸਟ ਤੱਕ, ਆਪਾਂ ਤੁਹਾਨੂੰ ਹੋਰ ਜਿਹੜੇ ਪਸ਼ੂਆਂ ਦੀ ਡਿਟੇਲ।
ਚੰਗੇ ਏਰੀਏ ਦਾ ਮਾਲ ਹੈ ਬਈ ਆਪਣਾ ਏਰੀਆ ਵੀ ਚੰਗਾ।
ਨਹੀਂ ਸੋਹਣੀ ਆ ਗਈ। ਠੀਕ, ਤੁਹਾਨੂੰ ਇੱਕ ਆਪਾਂ ਹੋਰ ਮੱਝ ਜਿਹੜੀ ਤੋਰ ਕੇ ਦਿਖਾਉਣੇ ਆ, ਇਹਦੀ ਲੈਂਦੇ ਆ ਡਿਟੇਲ ਵੀ ਕੀ ਮਾਲ ਮੁੱਲ ਕਰਦੇ ਆ। ਐ ਨੂੰ ਤੋਰ ਦੇ ਬਾਈ ਇੱਧਰ ਨੂੰ, ਕੀ ਮਾਲ ਮੁੱਲ ਕਰਦੇ ਆ, ਕਿੰਨਾ ਦੁੱਧ ਆ, ਸਾਰੀ ਡਿਟੇਲ ਆਪਾਂ ਬਾਈ ਤੋਂ ਲੈ ਕੇ ਦੇਵਾਂਗੇ। ਤੇ ਆਜੋ ਬਣੇ ਰਹੋ। ਦੇਖੋ ਅਸੀਂ ਬਹੁਤ ਸੋਹਣੀ ਹੈ ਵੀ ਬਾਡੀ ਬਣਤਰ ਦੀ ਹਨਾ, ਥਣ ਹਵਾਨਾ ਇਹਨੂੰ ਵੀ ਬਹੁਤ ਸੋਹਣਾ ਲੱਗਿਆ ਹੋਇਆ ਹੈਗਾ। ਬਾਕੀ ਆਜੋ ਬਾਈ ਨਾਲ ਕਰਦੇ ਆ ਗੱਲਬਾਤ, ਡਿਟੇਲ ਲੈ ਕੇ ਦਿੰਦੇ ਆ ਤੁਹਾਨੂੰ ਵੀ ਕੀ ਮਾਲ ਮੁੱਲ ਕਰਦਾ, ਕਿੰਨਾ ਦੁੱਧ ਹੈਗਾ। ਮਾਨਸਾ ਪਸ਼ੂ ਮੰਡੀ ਤੇ ਜਿਹੜਾ ਬਾਈ ਮੱਝ ਆਪਦੀ ਲੈ ਕੇ ਪਹੁੰਚਿਆ ਹੈਗਾ, ਘਰ ਦੀ ਆ ਕਿ ਵਪਾਰ ਦਾ ਕੰਮ ਹੈ, ਇਹ ਵੀ ਤੁਹਾਨੂੰ ਪੁੱਛ ਕੇ ਦੱਸਾਂਗੇ। ਦੇਖੋ ਅਸੀਂ ਬਹੁਤ ਸੋਹਣੀ ਹੈਗੀ। ਬਾਕੀ ਆਜੋ ਬਾਈ ਨਾਲ ਕਰਦੇ ਹਾਂ ਗੱਲਬਾਤ। ਥਣ ਹਵਾਨਾ ਇੱਧਰੋਂ ਦੂਰੋਂ ਦੇਖ ਸਕਦੇ ਤੁਸੀਂ, ਬਹੁਤ ਸੋਹਣਾ ਲੱਗਿਆ ਹੋਇਆ ਝੋਟੀ ਨੂੰ। ਬਾਈ ਸਤਿ ਸ੍ਰੀ ਅਕਾਲ, ਕੀ ਨਾਮ ਆ ਬਾਈ ਦਾ?
ਸਤਿ ਸ੍ਰੀ ਅਕਾਲ। ਜਗਤਾਰ ਸਿੰਘ ਜੀ।
ਜਗਤਾਰ ਆ। ਠੀਕ ਆ ਬਾਈ। ਕਿੰਨੇ ਸੂਏ ਸੂਈ ਆ ਬਾਈ ਝੋਟੀ?
ਇਹ ਵੀ ਪਹਿਲਣ।
ਪਹਿਲਣ ਆ ਗਈ।
ਹਾਂਜੀ।
ਬੱਚਾ ਕੀ ਆ ਮਗਰ?
ਕੱਟੀ।
ਮਗਰ ਕੱਟੀ ਆ। ਕਹਿ ਦਿਨ ਹੋ ਗਏ ਬਾਈ ਸੂਈ ਨੂੰ?
ਇਹਨੂੰ ਅੱਜ ਸੂਈ ਨੂੰ ਯਾਰ 8-9 ਦਿਨ ਹੋ ਗਏ।
8-9 ਦਿਨ ਹੋ ਗਏ। ਵਪਾਰ ਦਾ ਕੰਮ ਆ ਕਿ ਘਰ ਦੀ ਆਪਣੀ?
ਨਾ, ਵਪਾਰ ਦਾ ਕੰਮ।
ਵਪਾਰ ਦਾ ਕੰਮ ਆ। ਠੀਕ ਆ। ਤੇ ਦੁੱਧ ਦੀ ਗੱਲ ਕਰੀਏ ਬਾਈ, ਦੁੱਧ ਕਿੰਨਾ?
ਦੁੱਧ 11 ਕਿਲੋ ਹੁੰਦਾ।
11 ਕਿਲੋ। ਪਹਿਲੇ ਸੂਏ ਦਾ 11 ਕਿਲੋ ਬਹੁਤ ਹੁੰਦਾ ਹਨਾ।
ਹਾਂ।
ਠੀਕ ਆ। 11 ਕਿਲੋ ਬਾਈ ਕਹਿੰਦਾ ਦੁੱਧ ਹੈਗਾ ਤੇ ਚੰਗੀ ਆ ਝੋਟੀ, ਪਹਿਲੇ ਸੂਏ ਸੂਈ ਹੋਈ ਆ, ਮਗਰ ਕੱਟੀ ਹੈਗੀ। 8-9 ਦਿਨ ਹੋ ਗਏ ਸੂਈ ਨੂੰ।
8-9 ਦਿਨ ਹੋ ਗਏ।
ਠੀਕ ਆ, ਠੀਕ ਆ। ਲੈ ਵੀ 8-9 ਦਿਨ ਹੋ ਗਏ ਸੂਈ ਨੂੰ, ਮਗਰ ਕੱਟੀ ਆ। ਰੇਟ ਦੀ ਗੱਲ ਆ ਜਾਂਦੀ ਬਈ, ਰੇਟ?
ਰੇਟ ਤਾਂ 1.20 ਕਰਦੇ ਯਾਰ।
1,20,000 ਆ। ਮੰਡੀ ਦੇ ਹਿਸਾਬ ਨਾਲ ਕਰਨਾ ਪੈਂਦਾ ਹਨਾ, ਲੈਣ ਦੇਣ ਕਿੱਥੋਂ ਤੱਕ ਹੋ ਜੂ?
ਹਾਂ। ਘੱਟ ਦੇ ਦਿਆਂਗੇ, 10 ਦੀ ਦੇ ਦਿਆਂਗੇ।
ਠੀਕ ਹੈ। ਤੇ ਬਾਕੀ ਮੌਕੇ ਤੇ ਹੋ ਜਾਂਦਾ ਹੁੰਦਾ ਹਨਾ, ਮੌਕੇ ਤੇ ਜਦੋਂ ਸੌਦਾ ਆ ਕੇ ਅੜਦਾ ਹਨਾ, ਹੱਥ ਨਾਲ ਹੱਥ ਮਿਲਦੇ ਆ, ਉਦੋਂ ਪਤਾ ਲੱਗਦਾ ਹਨਾ ਅਸਲੀ ਤਾਂ ਵੀ ਕਿੱਥੇ ਨਿਬੜਦੀ ਆ ਗੱਲ।
ਹਾਂ, ਮੌਕੇ ਤੇ ਹੋ ਜਾਂਦਾ ਉਧਰੋਂ। ਹਾਂ।
ਠੀਕ ਆ ਬਾਈ। ਦੇਖੋ ਮੰਡੀ ਤੇ ਰੇਟ ਜਿਹੜੇ ਕਰਨੇ ਹੁੰਦੇ ਆ ਨਾ, ਮੂੰਹੋਂ ਮੰਗੇ ਕੋਈ ਨਹੀਂ ਦਿੰਦਾ। ਜੇ ਬਾਈ ਇਹਦਾ 70,000 ਮੰਗ ਲਏ ਨਾ, 70,000 ਵੀ ਨਹੀਂ ਦਿੰਦੇ, ਆਖਣਗੇ 60 ਦੀ ਦੇ ਦੇ। ਠੀਕ ਆ, ਫੇਰ 60 ਦੀ ਕਹਿਣਗੇ ਜਾਂ 50 ਦੀ, ਅਸਲ ਵਿੱਚ ਤਾਂ 40 ਤੋਂ ਸਟਾਰਟ ਕਰਨਗੇ।
60 ਦੀ ਕਹਿਣਗੇ।
ਠੀਕ ਆ। ਬਾਕੀ ਇਹਦੇ ਰੇਟ ਕਰਨੇ ਪੈਂਦੇ ਹੈਗੇ, ਸੌਦਾ ਮੌਕੇ ਦਾ ਹੁੰਦਾਗਾ। ਮੰਡੀ ਤੇ ਆ ਕੇ ਤੁਸੀਂ ਕਿਸੇ ਵੀ ਤਰ੍ਹਾਂ ਦਾ ਪਸ਼ੂ ਲੈਣਾ, ਸੌਦਾ ਕਰਕੇ ਜਿਹੜਾ ਤੁਹਾਨੂੰ 1,20,000 ਕਹਿੰਦਾ, ਉਹ ਤੁਹਾਨੂੰ 90-95 ਹਜ਼ਾਰ ਲੱਖ ਤੱਕ ਮਿਲ ਸਕਦੀ ਹੈ ਮੱਝ। ਆਪਾਂ ਐ ਨਹੀਂ ਕਹਿੰਦੇ ਬਈ ਆਹ ਮੱਝ ਮਿਲ ਸਕਦੀ ਹੈਗੀ।
ਬਾਕੀ ਮਿਲ ਜਾਂਦੀਆਂ ਗੀਆਂ, ਬਹੁਤ ਰੇਟ ਘੱਟ ਵੀ ਜਾਂਦੇ ਹੈਗੇ, ਚੰਗੇ ਰੇਟ ਤੇ ਵੀ ਵਿਕ ਜਾਂਦੀਆਂ, ਚੰਗੇ ਰੇਟ ਵਾਲੀਆਂ ਵੀ ਹੁੰਦੀਆਂ ਗੀਆਂ ਹਨਾ। ਬਾਕੀ ਇਹਦੇ ਦੁੱਧ ਦੇ ਹਿਸਾਬ ਨਾਲ ਤੇ ਕੰਪੈਸਿਟੀ ਦੇ ਹਿਸਾਬ ਨਾਲ, ਮੱਝ ਦੇ ਹਿਸਾਬ ਨਾਲ, ਝੋਟੀ ਦੇ ਹਿਸਾਬ ਨਾਲ। ਹੁਣ ਜੇ ਇਹੀ ਦੂਜੇ ਤੀਜੇ ਸੂਏ ਲੈਣੀ ਹੋਵੇ ਮੌਲੀ ਜੀ ਤਾਂ ਘੱਟ ਵੀ ਮਿਲ ਜੂਗੀ। ਜੇ ਹੁਣ ਪਹਿਲੇ ਸੂਏ ਆ ਤਾਂ ਝੋਟੀ ਬਣਨ ਵਾਲੀ ਹੈਗੀ, ਗਾਹਾਂ ਜਾ ਕੇ ਇਹੀ ਮੱਝ ਝੋਟੀ ਜਿਹੜੀ 1.5 ਲੱਖ 2 ਲੱਖ ਦੀ ਵਿਕਣੀ ਆ। ਬਾਕੀ ਰੇ ਧੰਨਵਾਦ ਸਾਰੇ ਦੋਸਤਾਂ ਦਾ ਵੀਡੀਓ ਦੇਖਣ ਲਈ। ਮਾਨਸਾ ਮੰਡੀ ਤੇ ਆਪਾਂ ਅੱਜ ਪਹੁੰਚੇ ਸੀਗੇ ਤੇ ਬਹੁਤ ਵਧੀਆ ਜਾਇਜ਼ ਰੇਟ ਦੇ ਜਿਹੜੇ ਪਸ਼ੂ ਅੱਜ ਤੁਹਾਨੂੰ ਆਪਾਂ ਦਿਖਾਏ ਆ ਨਾ। ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਜਾਂਦੇ ਜਾਂਦੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਜੀ ਅਗਲੀ ਨੈਕਸਟ ਮੰਡੀ ਤੇ ਹੋਰ ਤੇ। ਧੰਨਵਾਦ।